ਸਿਉਲ ਹਸਪੀਟਲ ਸ਼ਾਰਪੁਰ ਵਿਖੇ ਅਸੀਂ ਪਹੁੰਚੇ ਤੇ ਨਾਲ ਸਾਡੇ ਬੜੇ ਮਾਣਯੋਗ ਬ੍ਰਹਮਸ਼ੰਕਰ ਜੀ ਪਾਜੀ ਐਮਐਲਯੂ ਸ਼ਾਰਪੁਰ ਤੇ ਸਾਡੇ ਸਿਉਲ ਸਰਜਨ ਦੀ ਪੂਰੀ ਟੀਮ ਤੇ ਅੱਜ ਬੱਚਿਆਂ ਨੂੰ ਅਸੀਂ ਜਿਹੜੇ ਅਪਾਇੰਟਮੈਂਟ ਲੈਟਰ ਦਿੱਤੇ ਜਿਹਨਾਂ ਨੇ ਹਾਊਸ ਜੌਬ ਉਹਨਾਂ ਨੇ ਜੁਆਇਨ ਕਰਨੀ ਹੈ ਪਹਿਲੀ ਜੂਤ ਤੋਂ ਜਿਹੜੇ 6 ਮਹੀਨੇ ਦਾ ਉਹਨਾਂ ਦਾ ਟਾਈਮਪਲੇਟ ਹੁੰਦਾ ਹਾਊਸ ਜੌਬ ਕਰਨ ਦਾ ਤੇ ਉਹਦੇ ਸਬੰਧ ਅਸੀਂ ਪਹੁੰਚੇ ਤੇ ਮੈਂ ਜਿੰਨੇ ਵੀ ਬੱਚੇ ਅੱਜ ਪਹੁੰਚੇ ਜਿਨ੍ਹਾਂ ਨੂੰ ਅਪਾਇੰਟਮੈਂਟ ਲੈਟਰ ਦਿੱਤੀਆਂ ਮੈਂ ਆਪਣੇ ਵੱਲੋਂ ਆਪਣੀ ਸਰਕਾਰ ਵੱਲੋਂ ਆਪਣੀ ਸਾਰੀ ਟੀਮ ਵੱਲੋਂ ਤੇ ਸਿਰ ਉਸ ਫਲੋਚਰ ਪ੍ਰਸ਼ਾਸਨ ਵੱਲੋਂ ਮੈਂ ਉਹਨਾਂ ਨੂੰ ਵਧਾਈ ਦਿੰਦਾ ਮੁਬਾਰਕਬਾਦ ਦਿੰਦਾ ਤੇ ਅਸੀਂ ਇਹੀ ਆਸ ਕਰਾਂਗੇ ਕਿ ਉਹ ਤੰਦਹੀਨਾ ਪੂਰੀ ਜਿਹੜੀ ਲੋਕ ਸੇਵਾ ਦੀ ਹੈਗੀ ਡਿਊਟੀ ਉਹ ਨਿਭਾਉਣਗੇ ਜੀ ਪਾਸ ਸੀ ਕਿ ਖੌਸਾ ਜਨ ਆ ਸੀ ਨਹੀਂ ਜੀ ਇਹ ਐਮਬੀਬੀਸ ਹੁੰਦੇ ਨੇ ਇੰਟਰਨ ਕਰਕੇ ਉਸ ਸਮੇਂ ਜਿਹੜੇ ਹਾਊਸ ਆਫ ਹਾਊਸ ਸਰਜਨ ਹੁੰਦੇ ਮੈਡੀਕਲ ਅਫਸਰ ਜਿਹਦਾ ਐਮਰਜੈਂਸੀ ਜਾਂ ਵਾਰਡਸ ਡਿਊਟੀਸ ਲੱਗਦੇ ਨੇ ਉਹ ਡਾਕਟਰਸ ਨੇ ਜੀ ਜੀ ਸਰ ਇੱਕ ਤਾਂ ਬੱਦੀ ਗਰਮੀ ਨੂੰ ਦੇਖਦੇ ਹੋਏ ਸ਼ਹਿਰ ਵਾਸੀਆਂ ਨੂੰ ਕੀ ਕੁਝ ਅਪੀਲ ਕਰਨਾ ਚਾਹੋਗੇ ਜੀ ਦਿਨੋ ਦਿਨ ਟੈਂਪਰੇਚਰ ਤਾਪਮਨ ਵਧ ਰਿਹਾ ਹੈਗਾ ਤੇ ਮੈਂ ਇਹੀ ਕਹਾਂਗਾ ਕਿ ਹਾਈਡਰੇਸ਼ਨ ਜਿਹੜਾ ਪਾਣੀ ਦੀ ਇਨਟੇਕ ਹੈਗੀ ਉਹ ਮੇਨਟੇਨ ਕਰਨ ਤੇ ਜਦੋਂ ਪੀਕਾਰਸੋਂ ਦੇ ਗਰਮੀ ਦੇ ਉਸ ਉਹਨਾਂ ਧੁੱਪਾਂ ਚ ਖਾਸ ਕਰਕੇ ਬੱਚੇ ਜਾਂ ਬਜ਼ੁਰਗੇ ਜਾਂ ਜਿਹੜੇ ਬਿਮਾਰ ਲੋਕ ਨੇ ਪੇਸ਼IENTS ਦੇ ਹਾਰਟ ਦੇ ਜਾਓ ਉਹ ਅਵੋਇਡ ਕਰਨ ਤੇ ਪਾਣੀ ਦੀ ਜਿਹੜੀ ਮਾਤਰਾ ਉਹ ਐਡਕੂਏਟ ਰੱਖਣ ਜੀ ਸ਼ਾਰਪੁਰ ਕਾਰਪੋਰੇਸ਼ਨ ਦੇ ਸੀਵਰਮੈਨ ਲਗਾਤਾਰ 8 ਦਿਨ ਤੋਂ ਹੜਤਾਲ ਤੇ ਨੇ ਸਰ ਕੋਈ ਕੰਮ ਨਹੀਂ ਕਰ ਰਹੀ ਕੀ ਕਹਿਣਾ ਚਾਹੁੰਗੇ ਉਹਨਾਂ ਨੂੰ ਪੱਕੇ ਕੀਤਾ ਜਾਣਾ ਜਾਂ ਉਹਨਾਂ ਨਾਲ ਮੀਟਿੰਗ ਹੋਏਗੀ ਕੀ ਇਹ तकरीबन ਅਸੀਂ ਲੱਗੇ ਹੋਏ ਨੇ ਕਾਫੀ ਮੀਟਿੰਗਸ ਹੋ ਚੁੱਕੀਆਂ ਅਸੀਂ ਇੱਥੇ ਵੀ ਮੀਟਿੰਗਸ ਕੀਤੀਆਂ ਅਸੀਂ ਆਪਾਂ ਹੈੱਡਕਵਰਟਰ ਲੈਵਲ ਦੇ ਵੀ ਡਿਸਕਸ ਕੀਤੀ ਸਰਕਾਰ ਦੇ ਧਿਆਨ ਚ ਹੈਗਾ ਤੇ ਮੈਂ ਕਹੂੰਗਾ ਕਿ ਇਹ ਹਿਸ਼ਾਰ ਪਰਦਾ ਨਹੀਂ तकरीबन ਪੂਰੇ ਪੰਜਾਬ ਦਾ ਮਸਲਾ ਹੈਗਾ ਜਿਹੜੇ ਆਊਟਸੋਰਸਡ ਆਪਾਂ ਇਨਸੋਰਸ ਕਰਨੇ ਫਿਰ ਉਹਨਾਂ ਨੂੰ ਅਗੇ ਰੈਗੂਲੇਟ ਕਰਨੇ ਤੇ ਅਸੀਂ ਸਬਕਮਟੀ ਨਾਲ ਮੀਟਿੰਗ ਕਰਾ ਕੇ ਆਪਾਂ ਜਿਹੜਾ ਅਗਲਾ ਪ੍ਰੋਸੈਸ ਕੀ ਆਪਾਂ ਅਸੀਂ ਸ਼ੁਰੂ ਕਰਾਂਗੇ ਅਸੀਂ ਉਹਨਾਂ ਲਈ ਮੈਂ ਕਹਾਂਗਾ ਕਿ ਬਚਨਵਾਦ ਅਸੀਂ ਉਹਨਾਂ ਦੇ ਸੁਖ ਚਿੰਤਕ ਹੈਗੇ ਤੇ ਅਸੀਂ ਜਰੂਰ ਉਹਨਾਂ ਨੂੰ ਆਪਾਂ ਸਰਕਾਰ ਵੱਲੋਂ ਜੋ ਉਹਨਾਂ ਦਾ ਬੰਦਾ ਹੱਕ ਹੈਗਾ ਉਹ ਦਵਾਵਾਂਗੇ ਆਪਾਂ ਜੀ ਕਾਪੀ ਦੀ ਸਰਕਾਰ ਦੇ ਵਿੱਚ ਬੀਸੀ ਬੋਰਡ ਦੇ ਚੇਅਰਮੈਨ ਨੇ ਸੰਦੀਪ ਸੈਣੀ ਜੀ ਉਹਨਾਂ ਦਾ ਜਿੱਥੇ ਘਰ ਆ ਪ੍ਰੀਮ ਡਾਕ ਖਾਣੇ ਵਾਲੀ ਗਲੀ ਦੇ ਵਿੱਚ ਸਾਰਾ ਪਾਣੀ ਜਿਹੜਾ ਆ ਉਹ ਗਲੀ ਦੇ ਅੰਦਰ ਹੀ ਜਾ ਰਿਹਾ ਇੱਕ ਜਗ੍ਹਾ ਟੁੱਟ ਗਿਆ ਜਲਦੀ ਹੀ ਮੈਨੂੰ ਲੱਗਦਾ ਉਹ ਗਲੀ ਬਹਿ ਜਾਏਗੀ ਕਿ ਉਸ ਨੂੰ ਆਪਾਂ ਖੁਲਵਾਂ ਦੀ ਕੋਸ਼ਿਸ਼ ਕਰਾਂਗੇ ਕਿ ਨਹੀਂ ਮੈਂ ਦੇਖਦਾ ਮੇਰੇ ਕੋਈ ਇਦਾਂ ਦਾ ਧਿਆਨ ਚ ਨਹੀਂ ਹੈ ਮੈਂ ਅੱਜ ਹੀ ਮੈਂ ਗੱਲ ਕਰਕੇ ਸੰਦੀਪ ਜੀ ਨਾਲ ਤੇ ਉਹਨੂੰ ਆਪਾਂ ਕਲੀਅਰ ਕਰਵਾਉਂਦੇ ਜੋ ਵੀ ਉੱਥੇ ਪ੍ਰੋਬਲਮ ਜਾਂ ਦਿੱਕਤ ਹੈਗੀ ਉੱਥੇ ਜੀ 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 ਦਾ ਡਾਕਟਰ ਮਿਤਿਉ ਜੀ ਹਰਿਸ਼ਰ ਸਾਹਿਬ ਦਾ ਸਾਡੀਆਂ ਜਿਹੜੀਆਂ ਜ਼ਰੂਰਤਾਂ ਹੈ ਸੈਕਟਰ ਦੀਆਂ ਡਾਕਟਰਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਔਰ ਵੀ ਤੋਂ ਜ਼ਿਆਦਾ ਡੇ ਡਾਕਟਰਸ ਨੂੰ ਅੱਜ ਆਪਾਂ ਅਪੀਲ ਲੈਟਰ ਦਿੱਤੇ ਹੈ ਡਾਕਟਰ ਰਮਯੋ ਜੀ ਦੇ ਹਥੋਂ ਜਿਹੜੇ ਲੋਕਲ ਬਾਡੀ ਮੈਂਬਰ ਨੇ ਉਹ ਮੈਂ ਸੁਝਦਾ ਵੀ ਕਾਫੀ ਚਾਹੇ ਉਸ ਸ਼ਾਮ ਨੂੰ ਸੁਵਿਵਾ ਸ਼ਾਂਤਰਾਸੀ ਹਸਪਤਾਲ ਸ੍ਰੀ ਡਾਕਟਰ ਜਮੇਨਾ ਪੂਰੀ ਹੋ ਗਈ। اور میں ਬੱਚਿਆਂ ਨੂੰ ਜਿਹੜਾ ਡਾਟ ਨਾ ਡਾਕਟਰ ਇਹਨਾਂ ਨੂੰ ਬਧਾਈ دینا। ਇਹਨਾਂ ਨੂੰ ਇੱਕ ਬਹੁਤ ਅੱਛਾ ਮੌਕਾ ਮਿਲਿਆ ਸਿਵਲ ਹਸਪਤਲ ਦਾ। ਬਹੁਤ ਬਤਨਵਾਚ। ਮੈਡਮ ਡਾਕਟਰ ਹਸ਼ਪੀ ਸਰ ਜੀ ਤੁਹਾਨੂੰ ਡਾਕਟਰ ਐਜ਼ ਅ ਡਾਕਟਰ ਜਿਹੜਾ ਨਿਯੁਕਤੀ ਪੱਤਰ ਦਿੱਤਾ ਗਿਆ ਹੈ ਮੰਤਰੀ ਸਾਹਿਬ ਬਹੁਤ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਸਰ ਬਹੁਤ ਵਧੀਆ ਮਹਿਸੂਸ ਕਰ ਰਿਹਾ ਆ। ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਜਿਹਨੇ ਸਾਨੂੰ ਨੌਕਰੀ ਦਿੱਤੀ ਹੈ। ਡਾਕਟਰ ਅਵਜੋਤ ਐਸੋਨਾ ਵੱਲੋਂ ਨਿਯੁਕਤੀ ਪੱਤਰ ਦਿੱਤੇ ਗਏ ਨੇ ਸਾਨੂੰ। ਬਹੁਤ ਵਧੀਆ ਮਹਿਸੂਸ ਹੋ ਰਿਹਾ। ਸਰ ਡਾਕਟਰ ਬਾਨ ਨੇ ਕਿੰਨੀ ਕ ਤੁਹਾਨੂੰ ਮਿਹਨਤ ਕਰਨੀ ਪਈ ਜੇ ਕਾਫੀ ਮਿਹਨਤ ਕਰਨੀ ਪਈ ਹੈ ਬੱਲਾ 10th ਪਲਸ 2 ਦੇ ਵਿੱਚ ਵੀ ਪੜਾਈ ਕਰਨੀ ਪੈਂਦੀ ਫਿਰ ਐਂਟ੍ਰੈਸ ਐਗਜ਼ਾਮ ਲਈ ਫਿਰ ਐਮਬੀਬੀਐਸ ਦੀ ਪੜਾਈ ਹੁੰਦੀ ਹੈ ਸਾਡੇ 5 ਸਾਲ ਉਸ ਦੇ ਵਿੱਚ ਕਾਫੀ ਪੜਨਾ ਪੈਂਦਾ ਹੈ ਤੇ ਬਾਕੀ ਆਪਣੇ ਜੂਥ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਜੂਥ ਨੂੰ ਇਹ ਕਹਿਣਾ ਚਾਹਾਂਗੇ ਕਿ ਪੜ੍ਹਾਈ ਵੱਲ ਧਿਆਨ ਦੇਣ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਜਿਹੜਾ ਵੀ ਕੰਮ ਕਰ ਰਹੇ ਹੋ ਮਿਹਨਤ ਨਾਲ ਕਰੋ ਡਾਕਟਰ ਮਹਿਕ ਮੈਡਮ ਐਜ਼ ਅ ਡਾਕਟਰ ਤੁਹਾਨੂੰ ਅੱਜ ਯੂਕੀ ਪੱਤਰ ਦਿੱਤਾ ਗਿਆ ਮਤਰੀ ਸਾਹਿਬ ਹੋ ਕੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਬਹੁਤ ਵਧੀਆ ਫੀਲ ਹੋ ਰਿਹਾ ਹੈ ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਡਾਕਟਰ ਬਣਦੇ ਵਿੱਚ 5 ਤੋਂ 5.5 ਸਾਲ ਦਾ ਟਾਈਮ ਲੱਗਦਾ ਹੈ ਬਹੁਤ ਜ਼ਿਆਦਾ ਪੜ੍ਹਾਈ ਲੱਗਦੀ ਹੈ ਤੇ ਬਹੁਤ ਜ਼ਿਆਦਾ ਆਪਾਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਆ ਕਿ ਉਹ ਇਦਾਂ ਦੇ ਸਾਨੂੰ ਓਪਰਚੁਨਿਟੀਆਂ ਦਿੰਦੇ ਆ ਕਿ ਆਪਾਂ ਆਪਣੀ ਮਿਹਨਤ ਨੂੰ ਤੇ ਆਪਾਂ ਆਪਣੀ ਜਿਹੜੀ ਪ੍ਰੈਕਟਿਸ ਆ ਉਹਨੂੰ ਅੱਛੇ ਕੰਮਾਂ ਦੇ ਵਿੱਚ ਲਾ ਸਕੀਏ ਤੇ ਵਧੀਆ ਕੰਮ ਸਿੱਖ ਸਕੀਏ ਤੇ ਸੋਸਾਇਟੀ ਲਈ ਵਧੀਆ ਡਾਕਟਰ ਬਣ ਸਕੀਏ ਉਣਾ ਇਹਦੇ ਲਈ ਤੁਹਾਨੂੰ ਕੋਈ ਕਿਸੇ ਦੀ ਸਿਫਾਰਿਸ਼ ਵਗੈਰਾ ਦੀ ਜਾਂ ਨਹੀਂ ਨਹੀਂ ਕਿਉਂ ਸਿਫਾਰਿਸ਼ ਦੀ ਲੋੜ ਪਏਗੀ ਜੋ ਟੈਲੈਂਟਡ ਹੈ ਜਿਹਦੇ ਮਾਰਕਸ ਵਧੀਆ ਨੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਹੈ ਉਹ ਸਿੱਧਾ ਉਹਨਾਂ ਦੀ ਸਿੱਧੀ ਡਾਇਰੈਕਟਲੀ ਨਿਯੁਕਤੀ ਹੁੰਦੀ ਹੈ ਇਦਾਂ ਦੀ ਕੋਈ ਸਿਫਾਰਿਸ਼-ਵਿਸ਼ਾਰਿਸ਼ ਕੋਈ ਜੀ ਆਪਾਂ ਜੂਥ ਨੂੰ ਕੀ ਮੈਸੇਜ ਦੇਣਾ ਇਹਨਾਂ ਨੇ ਜਦਾਂ ਮਾਨ ਸਰਕਾਰ ਵੱਲੋਂ ਇੱਕ ਅਜੁੱਧਨਾ ਸ਼ਮਰੋਧ ਵੀ ਚਲਾਈ ਜਾ ਰਹੀ ਹੈ ਮਹਿੰਮ ਹਾਂਜੀ ਹਾਂਜੀ ਮੈਸੇਜ ਤਾਂ ਇਹ ਹੀ ਹੈ ਦੇਖੋ ਕਿ ਸਭ ਤੋਂ ਪਹਿਲਾ ਜ਼ਰੂਰੀ ਹੈ ਕਿ ਜਿਹੜਾ ਪਰਸਨ ਨਸ਼ਾ ਛੱਡਣਾ ਚਾਹੁੰਦਾ ਹੈ ਉਹਦਾ ਆਪਣਾ ਮਨ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਉਹ ਤੋਂ ਬਿਨਾਂ ਤੁਸੀਂ ਹਸਪੀਟਲ ਆ ਜਾਓਗੇ ਨਸ਼ਾ ਮੁਕਤੀ ਕੇਂਦਰ 'ਚ ਚਲੇ ਜਾਓਗੇ ਆਪਾਂ ਤੁਹਾਡੀ ਹੈਲਪ ਨਹੀਂ ਕਰ ਪਾਵਾਂਗੇ ਏਦਾਂ ਜਦ ਤੱਕ ਤੁਹਾਡੀ ਆਪਣੀ ਵਿਲ ਪਾਵਰ ਨਹੀਂ ਹੋ ਗਈ ਉਹਨੂੰ ਸਹੀ ਕਰਨ ਦੀ ਸੋ ਬਹੁਤ ਜ਼ਰੂਰੀ ਹੈ ਕਿ ਆਪਣਾ ਜਿਹੜਾ ਮਾਈਂਡ ਹੈ ਆਪਣਾ ਜਿਹੜਾ ਟਾਈਮ ਹੈ ਆਪਣੀ ਜਿਹੜੀ ਮਿਹਨਤ ਹੈ ਉਹ ਕਿਸੇ ਵਧੀਆ ਕੰਮ ਵਿੱਚ ਲਾ ਸਕੀਏ ਸੋ ਦੈਟ ਪੰਜਾਬ ਨੂੰ ਆਪਾਂ ਅੱਗੇ ਲੈ ਕੇ ਜਾ ਸਕੀਏ ਕਿੰਨਾ ਸਮਾਂ ਮੈਡਮ ਲੱਗਿਆ ਤੁਹਾਨੂੰ ਇਹਦੇ ਲਈ ਐਮਬੀਬੀਐਸ ਹਾਂਜੀ ਟਾਈਮ ਤੇ ਲੱਗਦੀ ਹੈ ਦੇਖੋ 5 ਸਾਲ ਦੀ ਤਾਂ ਸਾਡੀ ਡਿਗਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਵੀ ਬੰਦਾ ਹੋਰ ਤਿਆਰੀਆਂ ਕਰ ਰਿਹਾ ਹੁੰਦਾ ਹੈ ਪੀਜੀ ਦਾ ਪੇਪਰ ਕਰ ਰਿਹਾ ਹੁੰਦਾ ਤਿਆਰ ਤੇ ਉਸ ਤੋਂ ਤੁਸੀਂ ਲੈ ਕੇ ਜਲੋ 6-7 ਸਾਲ ਇੱਕ ਡਾਕਟਰ ਨੂੰ ਲੱਗੇ ਜਾਂਦੇ ਸਾਰੀ ਪ੍ਰੈਪਰੇਸ਼ਨ ਕਰਦੇ ਤੇ ਇਸ ਲਈ ਆਪਾਂ ਸਰਕਾਰ ਦਾ ਥੈਂਕ ਯੂ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਹ ਓਪਰਚੁਨਿਟੀ ਮੈਡਮ ਇਹਦੇ ਲਈ ਤੁਹਾਨੂੰ ਕਾਲ ਆਈ ਸੀ ਜਾਂ ਕੋਈ ਈਮੇਲ ਜਾਂ ਮੈਸੇਜ ਕਿੱਦਾਂ ਤੁਹਾਨੂੰ ਕੋਈ ਲੱਗਾ ਸੀ ਐਨਐਚਐਮ ਦੀ ਵੈਬਸਾਈਟ ਤੇ ਸਾਰੇ ਆਫੀਸ਼ੀਅਲ ਰਿਕਰੂਟਮੈਂਟ ਲੈਟਰਸ ਪੋਸਟ ਹੁੰਦੇ ਰਹਿੰਦੇ ਆ ਉਹਦੇ ਤੇ ਸਾਨੂੰ ਨੋਟੀਫਿਕੇਸ਼ਨ ਆਈ ਸੀ ਕਿ ਸਾਰੇ ਰਜਿਸਟਰ ਕਰ ਲੈਣ ਹਾਊਸ ਸਰਜਨ ਜਿਹੜੇ ਜੁਆਇਨ ਕਰਨਾ ਚਾਹੁੰਦੇ ਆ ਸੋ ਆਪਾਂ ਉੱਤੇ ਰਜਿਸਟਰ ਕੀਤਾ ਆਨਲਾਈਨ ਸਾਰਾ ਕੁਝ ਆਨਲਾਈਨ ਹੋਇਆ ਹੈ ਫਿਰ ਉਸ ਤੋਂ ਬਾਅਦ ਸਾਨੂੰ ਜਿਹੜਾ ਸਾਡਾ ਨੰਬਰ 1 ਡਿਸਟ੍ਰਿਕਟ ਆਪਾਂ ਸਿਲੈਕਟ ਕੀਤਾ ਉਹਦੇ ਸਿਵਲ ਸਰਜਨ ਆਫਿਸ ਆਨ ਦੇ ਆਰਡਰ ਜਾਈ ਸੀ ਤੇ ਉਸ ਤੋਂ ਬਾਅਦ ਸਾਰਾ ਜਿਹੜਾ ਰਿਕਰੂਟਮੈਂਟ ਹੋਇਆ ਸਿਵਲ ਸਰਜਨ ਆਫਿਸ ਉਸਾਰ ਜਦੋਂ ਤੁਹਾਡੀ ਸਭ ਤੋਂ ਪਹਿਲੀ ਤੁਹਾਡੀ ਫੀਲਿੰਗ ਕਿਦਾਂ ਦੀ ਸੀ ਉਸਲੇ ਬਹੁਤ ਵਧੀਆ ਲੱਗਦਾ ਹੈ ਕਿਉਂਕਿ ਜਿਹੜੀ ਤੁਸੀਂ ਮਿਹਨਤ ਕੀਤੀ ਹੁੰਦੀ ਹੈ ਉਹ ਹੋ ਜਾਂਦੀ ਹੈ ਪਲੱਸ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲ ਜਾਂਦਾ ਹੈ ਆਈ ਥਿੰਕ ਇਹ ਤੋਂ ਵਧੀਆ ਹੋਰ ਗੱਲ ਤੇ ਹੋ ਹੀ ਨਹੀਂ ਸਕਦੀ ਕਿ ਖੁਸ਼ੀ